ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਹੋ ਗਿਆ ਆਪਣਾ ਸ਼ੁਰੂ, ਹੁਣ ਬੰਦਿਆਂ ਦੀ ਵੰਡ ਹੋ ਗਈ ਆ। ਛੇ ਬੰਦੇ ਮੈਨੂੰ ਇੱਥੇ ਮਿਲ ਗਏ ਜਿਨ੍ਹਾਂ ਨੇ ਮੇਰੇ ਨਾਲ ਇੱਥੇ ਕੰਮ ਕੁੰਮ ਧੰਦਾ ਕਰਾਉਣਾ, ਖਾਦ ਖੂਦ ਪਾਉਣੀ। ਬਾਕੀ ਬੰਦੇ ਜਿਹੜੇ ਆ ਉਹ ਪਾਰ ਦੀ ਤਿਆਰੀ ਆ, ਕਿਉਂਕਿ ਇੱਥੇ ਝੋਨਾ ਰਹਿ ਗਿਆ ਵਾ ਦਸ ਪੰਦਰਾਂ ਕਿੱਲੇ, ਉਹ ਮਗਰੋਂ ਲਾ ਲੂ ਲਵਾਂਗੇ। ਬਾਕੀ ਬੰਦੇ ਸਾਰੇ ਪਿੰਡ ਪਾਣੀ ਛੱਡਤਾ, ਸੱਤੇ ਦੀ ਡਿਊਟੀ ਆ ਪਿੰਡ, ਤੇ ਹਰਜਿੰਦਰ ਸਿੰਘ ਬਾਅਦ ਜਾਊਗਾ ਜਿੱਦਣ ਮੱਕੀ ਵੱਢਣੀ ਆ, ਮੱਕੀ ਦਾ ਕੰਮ ਚੱਲੂਗਾ। ਤੇ ਹੁਣ ਬੰਦਿਆਂ ਦੀ ਵੰਡ ਹੋ ਗਈ ਆ, ਸਾਰੇ ਆਪੋ ਆਪਣੀ ਜਗ੍ਹਾ ਤੇ ਜਾਣਗੇ। ਉਹ ਬਾਕੀ ਬੰਦੇ ਸਾਰੇ ਕਹੀ ਫੜੋ, ਨੀਚੇ ਚੱਲੀਏ, ਉਹ ਖੱਤਾ ਬਈਏ ਜੀਰੀ ਲਗਾਉਂਦੇ ਉਹਦੀ ਵੱਟ ਲਿੰਬੀਏ। ਚਲੋ ਤੁਰੋ ਇਹਨੂੰ ਸਿੱਧੇ, ਆਓ ਜਾਓ ਉੱਥੇ ਨੀਚੇ, ਰੋਟੀ ਉੱਥੇ ਲੈ ਕੇ ਆਉਂਗਾ ਮੈਂ, ਠੀਕ ਹੈ ਨਾ? ਚਲੋ ਪੁੱਤ ਰੱਖੋ ਕਹੀਆਂ ਕੁਈਆਂ ਉੱਤੇ। ਉਹ ਤੇਲ ਪਾ ਲਈਏ, ਤੇਲ ਆ ਜਿੱਦੀ ਲੋੜ ਨਹੀਂ ਭੜਕੇ। ਹੁਣ ਇਹ ਖੱਤਾ ਆਪਣਾ ਕੱਦ ਹੋ ਕੇ ਜੀਰੀ ਲੱਗਣ ਲੱਗ ਪਈ ਆ, ਤੇ ਇਹਦੇ ਤੇ ਆਪਾਂ ਇੰਜਨ ਫਿੱਟ ਕਰ ਦੇਣਾ ਵੀ ਜਦੋਂ ਚੱਲਿਆ ਕਰੂ ਕੋਈ ਪੰਜ ਸੱਤ ਲੀਟਰ ਪਾ ਕੇ ਇਹਨੂੰ ਚਾਲੂ ਕਰ ਦਿਆ ਕਰਾਂਗੇ। ਇਹਨੂੰ ਖਿੱਚਦੇ ਬਸ ਇਹਨੂੰ, ਆਹੋ ਇੱਧਰ ਲੋੜ ਨਹੀਂ, ਇੱਧਰ ਵੱਢਦੇ ਵਾ। ਹੁਣ ਬਈਏ ਲਾਉਣ ਡੈ ਪਏ ਆ। ਇਹ ਖੱਤੇ ਨੂੰ ਅੱਜ ਮਸ਼ੀਨ ਨਾਲ ਨਹੀਂ ਲਿੰਬਣਾ, ਇਹ ਬੰਦਿਆਂ ਨੇ ਲਿੰਬਣਾ ਘੇਰਾ ਘੇਰਾ, ਕਿਉਂਕਿ ਇਹ ਵੱਟ ਜਿਹੜੀ ਆ ਜ਼ਿਆਦੀ ਪੋਲੀ ਆ, ਜਾਂ ਤੇ ਸੁੱਕੀ ਪਹਿਲਾਂ ਲਿੰਬੀ ਹੁੰਦੀ ਤੇ ਫੇਰ ਹੀ ਸੁੱਕੀ ਲਿੰਬੀ ਨਹੀਂ, ਸਾਡੇ ਕੋਲ ਟਾਈਮ ਨਹੀਂ ਹੈਗਾ ਤੇ ਹੁਣ ਗਿੱਲੀ ਲਿੰਬਣੀ ਪੈਣੀ। ਹਾਂਜੀ
ਕਿਆ ਵਾ?
ਉਹ ਚਕਾ ਦੇ ਮਾਮਾ
ਮਾਮਾ।
ਆਹ ਪੈਲੀ ਵਾਹ ਦਿੰਨੇ ਆ, ਮੁੜ ਕੇ ਕਣਕ ਕੁਣਕ ਬੀਜਣੀ ਸੌਖੀ ਹੋ ਜੂ, ਨਾਲੇ ਵਿੱਚ ਪੱਠੇ ਪੁੱਠੇ ਹੋ ਜਾਣਗੇ, ਛੱਟਾ ਦਿੱਤਾ ਮੀਂਹ ਮੂੰਹ ਪੈ ਗਿਆ ਆਪੇ ਹੋ ਜਾਣੇ। ਦੋਹਰਾ ਸੁਹਾਗਾ ਵੱਜ ਗਿਆ ਤਾਂ ਮੀਂਹ ਮੂੰਹ ਪੈ ਗਿਆ ਤੇ ਵਧੀਆ ਬਣ ਜਾਣਾ ਇਹਨੂੰ।
ਮੰਡ ਦੇ ਵਿੱਚ ਪਹਿਲਾਂ ਹੀ ਕਣਕ ਦਾ ਵੀ ਸੋਚਣਾ ਪੈਂਦਾ ਵੀ ਕਿਹੜਾ ਕੰਮ ਹੁਣ ਹੋਵੇ ਤੇ ਕਣਕ ਵਾਰੀ ਥੋੜੇ ਸੌਖੇ ਰਵਾਂਗੇ। ਬਾਕੀ ਜਿਹੜਾ ਕੰਮ ਜਦੋਂ ਹੋਣਾ ਵੀ, ਪਹਿਲਾਂ ਲੱਗਦਾ ਸੀ ਵੀ ਇਹ ਕੰਮ ਕੱਲ ਕਰੀਏ, ਕੱਲ ਫਿਰ ਹੋਰ ਕੰਮ ਕਰਦੇ ਰਹੇ ਤੇ ਸੈੱਟ ਨਹੀਂ ਹੋਇਆ ਕੰਮ, ਤੇ ਅੱਜ ਹੋਣਾ ਸੀ। ਤੇ ਸਮਾਂ ਜਦੋਂ ਚਾਲ ਚੱਲਦਾ ਨਾ, ਆਪਾਂ ਨੂੰ ਜਿਹੜਾ ਕੰਮ ਜਦੋਂ ਹੋਣਾ ਨਾ, ਚਲੋ ਆਪਣਾ ਮਿਹਨਤ ਹੁੰਦੀ ਆ ਵੀ ਆਪਾਂ ਜ਼ੋਰ ਲਾਈਏ, ਪਰ ਜਦੋਂ ਹੋਣਾ ਉਦੋਂ ਹੀ ਜ਼ਿਆਦਾ ਹੋਣਾ ਹੁੰਦਾ। ਦੋਸਤੋ, ਆਵੇ ਚਰਨ ਡਏ ਆਪਣੇ ਡੰਗਰ ਹੁਣ ਇੰਨੇ ਕੁ, ਇੰਨੇ ਹੀ ਪਿੰਡ ਵਾ। ਆਪਣੇ ਆਪ ਵਧੀਆ ਚ ਖਾਣਾ, ਵਧੀਆ ਚਰਨਾ। ਪੱਕਾ ਬੰਦਾ ਇੱਕ ਛੱਡਿਆ ਇਹਨੇ, ਬਸ ਚਰੀ ਜਾਣੇ ਆ। ਜੇ ਪਾਣੀ ਨਾ ਚੜਿਆ, ਇਹਨਾਂ ਲਈ ਪੱਠੇ ਬੀਜਦੇ ਆ ਵਾਧੂ ਤੇ ਲੈਣਗੇ ਨਜ਼ਾਰੇ ਹੀ ਡੰਗਰ। ਦਿਨ ਤੇ ਸਾਡੇ ਦੋ ਖਰਾਬ ਹੋ ਗਏ, ਪਰ ਜੇ ਤੇ ਬਣ ਗਈ ਗੱਲ ਤੇ ਫਿਰ ਐ ਰੱਜ ਲਿਆ ਕਰਨਗੀਆਂ। ਉਦਾਂ ਤੇ ਪੱਠਾ ਤੇ ਬਹੁਤ ਵਧੀਆ। ਤੇ ਚੱਲ ਇੰਨਾ ਵਾ ਵੀ ਆ ਗਾਚਾ ਬੀਜਦਾ ਇੱਥੇ ਕਦੀ ਬਾਜਰਾ ਬੀਜਿਆ ਸਾਰਾ ਹੀ, ਬਾਜਰਾ ਘੋ ਸੌਖਾ ਜਾਂਦਾ ਵਾ। ਬੰਦੇ ਉਹ ਜਿਹੜੇ ਸਿਰ ਛੱਡ ਗਏ ਆ।
ਫਿਰ ਹੈਗੀ ਆ ਨਿਸ਼ਾਨ ਨਹੀਂ ਇੱਥੇ ਲੈਂਬਰ ਨੇ ਟਰੈਕਟਰ ਵਾਈ ਜਿਹੜਾ ਨਿਸ਼ਾਨ ਹੈਗਾ ਜੀ।
ਗੁਰਮੁਖ ਆਇਆ ਨੀ?
ਲੈਂਬਰ ਆ ਗਿਆ ਫਿਰ।
ਕੱਦ ਅਸੀਂ ਵਿਹਲੇ ਹੋ ਗਏ, ਦੋਵੇਂ ਆ ਗਏ ਅਸੀਂ, ਬਸ ਸਮਾਨ ਹੀ ਲਾ ਕੇ ਲਿਆਉਣਾ ਉੱਥੇ, ਟਰੈਕਟਰ ਦੋਵਾਂ ਦੀ ਲੋੜ ਆ, ਟਰਾਲੀ ਨਹੀਂ ਨਿਕਲਣੀ। ਜਿੱਤਾ ਆਪਣਾ ਆ ਗੇੜਾ ਮਾਰਨ, ਹੁਣ ਚਾਹ ਚੂ ਪੀ ਕੇ ਚੱਲਦੇ ਆ। ਚਲੋ ਪ- ਪੀਓ ਚਾਹ ਮਾਮਾ, ਦਵਾ ਦੋ ਚੱਲੀਏ। ਇੱਕ ਡੀਜ਼ਲ ਖਤਮ ਹੋ ਗਿਆ ਵਾ, ਹੁਣ ਡੀਜ਼ਲ ਲੈ ਕੇ ਆਉਣੇ ਆ।
ਆਪਣੇ ਅੱਜ ਆਏ ਆ ਸੁਰਿੰਦਰ ਸਿੰਘ ਸਰਪੰਚ ਆੜ੍ਹਤੀਆ, ਇਹ ਪਾਰ ਆਏ ਝੋਨੇ ਨੂੰ ਨਿਗਾਹ ਮਾਰਨ ਵਾਸਤੇ, ਤੇ ਕਹਿੰਦੇ ਆ ਟਰੈਕਟਰ ਦੇ ਝੂਟੇ ਲੈਣੇ ਨਾਲ ਤੁਹਾਡੇ, ਤੇ ਕਹਿੰਦੇ ਟਰੈਕਟਰ ਦੇ ਝੂਟੇ ਲੈਣੇ ਨਾਲ ਨਾਲ ਪਾਰ ਗੇੜਾ ਮਾਰਨ ਵਾਸਤੇ। ਤੇ।
ਜਾਂ ਫੁੱਲ ਤਾਂ ਚੜਾ ਲਓ, ਫੁੱਲ ਓਏ ਫੁੱਲ ਤਾਂ ਚੜਾ ਲਓ।
ਵਿੱਚ ਰੱਖ ਦੇ।
ਉਹ ਉੱਥੇ ਜਾਣੇ ਆਪਾਂ ਨਾ ਦੇਣਾ ਦੇਣਾ।
ਹਾਂਜੀ ਹਾਂਜੀ।
ਅਸੀਂ ਚਾਰ ਸੌ ਕਿੱਲਾ ਜੇ ਬਣਿਆ ਮੂੰਹ ਪਾੜ ਕੇ ਆਉਂਦੇ ਆ ਤੇ ਇੱਥੇ ਬਣਿਆ ਮੋਗੇ ਨਹੀਂ ਬਣਨਾ।
ਆ ਉੱਥੇ ਤਾਂ ਹਾਂਜੀ
ਜੋ ਸੱਚ ਕਹੀਏ ਨਾ ਆਪਾਂ, ਜੇ ਅਸੀਂ ਮੋਗੇ ਹੁੰਦੇ ਜਾਂ ਕੋਈ ਜੀਰੇ ਹੁੰਦੇ ਤੇ ਚਾਰ ਸੌ ਨਹੀਂ ਬਣਨਾ ਤੇ ਨਾ ਇਹਨੇ ਸੈਲਰ ਸੈਲ ਲੱਗਦੇ, ਕਿਉਂਕਿ ਅਸੀਂ ਚਾਰ ਭਰਾ ਹਾਂ ਤੇ ਕੰਮ ਬੱਤੀ ਜੀ ਤੇ ਬੱਤੀਆਂ ਦੀਆਂ ਕਿੱਲੇ ਕਿੱਲੇ ਹੋਇਆ ਨਾ ਹੁਣ ਨੂੰ, ਠੀਕ ਹੈ ਨਾ।
ਹਾਂਜੀ ਹਾਂਜੀ।
ਪਰ ਉਹ ਜੋ ਪਰਿਵਾਰ ਇਕੱਠਾ ਸੀ। ਦੂਜੀ ਗੱਲ, ਸਾਡੇ ਕੋਈ ਇਹੋ ਜਿਹਾ ਗੋਡ ਗਿਫਟ ਜਿਹੜਾ ਸਾਡੇ ਫਾਦਰ ਸਾਹਿਬ ਸੀ, ਸਾਡੇ ਫਾਦਰ ਸਾਹਿਬ ਮੇਰੇ ਕੋਲ ਸਿੰਘ ਤੁਹਾਨੂੰ ਇੰਡੀਆ ਦੇ ਦੱਸਿਓ, ਮੈਂ ਉਹ ਚਾਹੁੰਦਾ ਨਾ ਅਕਲ ਤੇ ਨਾ ਕਮਾਈ, ਮਾਂ ਮਿਹਨਤ। ਸਾਡੇ ਜੋ ਫਾਦਰ ਦੀ ਨੀਤ ਸੀ ਨਾ, ਜੋ ਉਹਨੇ ਸਾਨੂੰ ਸੰਸਕਾਰ ਦਿੱਤੇ, ਜੋ ਸਾਨੂੰ ਉਹਨੇ ਖਵਾਇਆ, ਉਹਦਾ ਸਿਸਟਮ ਹੈ। ਪਰ ਫਿਰ ਇਹ ਰਜਾਈ ਆ ਅਸੀਂ ਲੱਛਣ ਕਰਕੇ ਲੱਛਣ ਤੇ ਦੋ ਕਿੱਲੇ ਕਮਾਈ ਜਾਂਦੀ ਭਾਵੇਂ ਤੁਸੀਂ ਇੱਥੇ ਆਏ, ਸਾਡਾ ਫਰਜ਼ ਬਣਦਾ ਤੁਸੀਂ ਕਿਸੇ ਕੰਮ ਵੀ ਆਏ ਆ, ਮਾਨ ਸਤਿਕਾਰ ਕਰਨਾ ਹੈ। ਕੋਈ ਬਦਲ ਜਿੱਥੇ ਅਸੀਂ ਚਾਰ ਸੌ ਕਿੱਲਾ ਪੈਲੀ ਨਾ ਪੰਜ ਸੌ, ਤੁਸੀਂ ਆਏ ਇਹ ਭਾਊ ਪੈਲੀ ਮੈਂ ਤੇ ਫਿਰ ਦਿਨ ਭਜਾਓ ਇੱਥੋਂ। ਇਹ ਸਾਰੀ ਪੈਲੀ ਦੋ ਹਜ਼ਾਰ ਕਿੱਲਾ ਅਸੀਂ ਥੋੜ੍ਹੀ ਲੈ ਲੈਣੀ, ਜਾਂ ਦਸ ਹਜ਼ਾਰ ਪੰਜਾਹ ਹਜ਼ਾਰ ਅਸੀਂ ਲੈ ਲੈਣੀ। ਅਸੀਂ ਮੈਂ ਵੈਸੇ ਸੋਚ ਕਰਦਾ, ਸੋਚ ਦੀ ਗੱਲ ਤਾਂ ਸਹੀ ਹੈ।
ਨਹੀਂ, ਉਹ ਮੈਂ ਤੁਹਾਡੀ ਸੋਚ ਦੀ ਆ, ਇੱਥੇ ਬਲਖੰਡੀ ਵਾਲ ਨੂੰ ਮਿਲੇ ਆ, ਉਹਦਾ ਇੱਥੇ ਟਰਾਂਸਪਲਾਂਟ ਜਿੰਨਾ ਪਾਣੀ ਆਂਦਾ।
ਹਾਂ ਹਾਂ
ਮੈਂ ਕਿਹਾ ਵੀ ਯਾਰ ਗੱਲ ਤਾਂ ਸੁਣ ਲਾ।
ਹਾਂ, ਤੇ ਤੁਸੀਂ ਬੈਠੇ ਹੀ ਆ ਫਿਰ।
ਨਹੀਂ, ਉਹ- ਉਹਨਾਂ ਦੇ ਦਿਮਾਗ ਦੇ ਵਿੱਚ ਸੀ ਵੀ ਇਹ ਸਾਰੇ ਬੰਦੇ ਨਵੇਂ ਆ। ਮੈਂ ਕਿਹਾ ਇਹ- ਇਹ ਮੇਰੇ ਨਾਨਕਿਆਂ ਦੀ ਜ਼ਮੀਨ ਆ ਤੇ ਮੈਂ ਪਹਿਲਾਂ ਵੀ ਆਉਣਾ, ਫਲਾਨਾ ਫਲਾਨਾ ਬੰਦਾ, ਤੇ ਮੁੜ ਕੇ ਉਹਨਾਂ ਢਿੱਲੇ ਹੋਏ।
ਹਾਂ ਠੀਕ ਆ, ਹਾਂ ਠੀਕ ਆ, ਠੀਕ ਆ।
ਨਹੀਂ ਢਿੱਲੇ ਕਿਤੇ, ਉਹਨਾਂ ਟਰਾਂਸਫਾਰਮ ਜਿੱਡਾ ਪਾਣੀ ਆ ਜਾਂਦਾ।
ਹਾਂ ਨਹੀਂ, ਮੈਂ ਤਾਂ ਪਤਾ ਗੱਲ ਤਾਂ ਦੱਸਾਂ ਆਉਂਦਾ ਵਾ, ਇਹ ਤੇ ਕੋਈ ਦੋ ਰਾਇ ਨਹੀਂ, ਇਹ ਤੇ ਹਾਂ ਵੀ ਜਦੋਂ
ਉਹ ਮੈਂ ਕਿਹਾ ਵੀ ਐ ਨਹੀਂ ਆ, ਜੇ ਝੋਨਾ ਕਾਹਨੂੰ ਲਾਉਣਾ ਇਹ ਟਰਾਂਸਪੋਰਟ ਜਿੰਨਾ ਪਾਣੀ ਆਉਂਦਾ ਆਪਣੇ।
ਪਤਾ ਗੱਲ ਆਉਂਦਾ ਵਾ, ਟੁੱਟਦਾ ਵਾ, ਮਰਦਾ ਵਾ, ਤਾਂ ਤਾਂ ਮੈਂ ਨਾਲ ਦੱਸਦਾ ਵੀ ਜੇ ਸਮਾਂ ਤੇ ਉਦਾਂ ਹੀ ਮਰਦਾ।
ਉਹ ਨਾਨਕੇ ਸਾਡੇ ਦੱਸਦੇ ਹੁੰਦੇ ਨੇ ਪਹਿਲਾਂ ਜਾਂਦਿਆਂ ਨੂੰ ਡਰਾਉਣਗੇ ਮੰਡ ਵਾਲੇ, ਮਗਰ ਇੱਕ ਨਾ ਡਰਾਉਣਗੇ, ਤੁਹਾਨੂੰ ਭਜਾਉਣਗੇ ਵੀ ਅਸੀਂ ਪੰਜ ਪੰਜਾਹ, ਸਾਨੂੰ ਇੱਕਾਂ ਦਾ ਇਹ ਪੰਜਾਹ ਹਜ਼ਾਰ ਨੂੰ ਲੈਣੀ ਤੇ ਤੁਸੀਂ ਲੈ ਲਓ। ਅਸੀਂ ਕਿਹਾ ਪੈਲੀ ਤਾਂ ਲੈਣੀ ਨਹੀਂ ਆਈ ਤਾਂ ਲਖਵਿੰਦਰ ਸਰਪੰਚ ਨੂੰ ਮਿਲਣਾ ਹੈ।
ਅੱਛਾ, ਇੱਕ ਗੱਲ, ਇੱਕ ਇੱਕ ਭਾਈ ਚੱਲ ਉਹਦੀਆਂ ਗੱਲਾਂ ਨਾ ਕਰੀਏ। ਇੱਕ ਗੱਲ ਆ ਜੋ ਇਨਸਾਨੀਅਤ ਫਰਜ਼, ਜੇ ਤੁਸੀਂ ਭੇਤੀ ਬਹੁਤ ਵਧੀਆ ਗੱਲ। ਇੱਕ ਗੱਲ ਜੇ ਤਾਂ ਭੇਤੀ ਹੋਈ ਤੇ ਪੈਲੀ ਲੈਣੀ ਹੋਈ, ਇਹ ਚੋਂ ਪਤਾ ਨਹੀਂ ਤੁਹਾਡੇ ਤੋਂ ਸਾਰੇ ਸੱਜਣ ਮਿੱਤਰ ਹੋ ਤੇ ਤੁਹਾਡੇ ਤੋਂ ਕੋਈ ਦਲਾਲ ਹੋਵੇ, ਗੁੱਸਾ ਨਾ ਕਰਿਓ ਹੁਣ।
ਸਹੀ ਗੱਲ।
ਜੇ ਕਿਸੇ ਵੀਰ ਨੇ ਪੈਲੀ ਲੈਣ ਵਾਲਾ ਹੋਵੇ, ਆਂਦੇ ਨਾ ਸਵਾਰੀ ਆਪਦੇ ਸਮਾਂ ਜ਼ਿੰਮੇਵਾਰ, ਇੱਥੇ ਧੋਖੇ ਧੜੀਆਂ ਬਹੁਤ ਜੇ ਫਿਰ ਅਸੀਂ ਆਣਾ, ਅਸੀਂ ਬਹੁਤ ਲੈ ਲਈ,
ਦਾ ਬੋਲ
ਚੈਨਲ ਤੇ ਵੇਖੋ, YouTube ਤੇ ਜਦੋਂ ਵੜਦੇ ਉਦੋਂ ਕੀ ਹਾਲਾਤ।
ਬੜੀ ਕਿਰਪਾ ਵਾ। ਜਦੋਂ ਮਰਜ਼ੀ ਜਿਹੜੇ ਭੈਣ ਭਰਾ ਲੈਣੀ ਹੋਵੇ ਜ਼ਰੂਰ ਦੇਖ ਲੈ ਟੱਕ ਤੇ ਜ਼ਰੂਰ ਸਲਾਹ ਲਵੇ, ਉਹਦੇ ਚ ਭੋਰਾ ਭੋਰਾ, ਕਿਉਂਕਿ ਅਸੀਂ ਦੋ ਤੋਂ ਤੇ ਚਾਰ ਸੌ ਬਣਾਇਆ, ਕਿਹਦਾ ਕੀ ਨੁਕਸਾ, ਕਿਹੜੀ ਕਿੱਦਾਂ, ਜਾਲੀ ਵੀ ਮਾਲਕੀਆਂ ਹੋਈਆਂ।
ਆ ਬਹੁਤ ਕੁਛ ਹੈ ਜੀ, ਇਹ ਸਰਕਾਰ ਤੋਂ ਟੁੱਟੀਆਂ
ਨਾਲੇ ਭਾਈ ਪੈਲੀ ਕਰਮਾਂ ਦੀ ਆ ਤੇ ਸਲਾਹ ਲਈ ਹੋਏ ਸਾਨੂੰ ਪਤਾ, ਜਿਹੜਾ ਮੁੜ ਕੇ ਇੱਕ ਵਾਰੀ ਫਸ ਜੇ ਨਾ ਬੰਦਾ ਬੜਾ ਔਖਾ।
ਹਾਂ ਹਾਂ ਆਹ ਗੱਲ ਲੈਣ ਦਾ ਕੋਈ ਡਰ ਨਹੀਂ, ਲੈਣ ਦਾ ਕੋਈ ਡਰ ਡਰ ਕੋਈ ਨਹੀਂ।
ਇੱਥੇ ਜਿਹੜੀ ਕਰਮਾਂ ਨਾਲ ਮਿਲਣੀ ਆ, ਅਸੀਂ ਨਾ ਸਾਡੇ ਕੋਲ ਲਈ ਜਾਣੀ ਨਾ ਤੁਹਾਡੇ ਕੋਲ ਲਈ ਜਾਣੀ।
ਆ। ਸੁੱਖੇ ਨੂੰ ਜਾਣਦੇ ਹੋ ਨਾ? ਸੁੱਖੇ ਨੂੰ
ਸੁੱਕਾ ਕਿਹੜਾ ਨੰਬਰਦਾਰ ਬਗੈਰ ਹੋਊਗਾ ਕਿ ਸੁੱਕਾ ਭੂਤ?
ਨੰਬਰਦਾਰ ਨਹੀਂ ਸੀ ਸੁੱਖਾ, ਉਹ ਹੈਗਾ ਸੀ ਦੂਜਾ ਭੂਤ।
ਸੁੱਕਾ ਭੂਤ ਵੀ ਆਂਦੇ ਇੱਕ ਤੇ ਸੁੱਕਾ ਉਹ ਆਹ ਪੈਲੀ ਉਹਦੀ ਸੀ, ਮੈਂ ਨਾ ਜੀ ਨਹੀਂ ਰੱਖਦੀ ਆ ਪਾਰ ਇਹਦੇ ਪਾਰ, ਇਹਦੇ ਪਾਰ ਉਹਦੇ ਸੀ ਚਾਲੀ ਕਿੱਲੇ।
ਹਾਂ, ਉਹ ਸਾਰੀ ਵੇਚ ਗਿਆ ਜੀ ਉਹ।
ਉਸ ਪਤਾ ਹੀ ਹੋਇਆ ਕਿ ਹੱਥ ਮੈਂ ਦੱਸਾਂ ਹੁਣ, ਇਹਦਾ ਸੱਤੀ ਕਿੱਲੇ।
ਚੱਲ ਆ ਟਰੈਕਟਰ ਇਹਨੂੰ ਲਾ ਦਿੰਨੇ ਫਿਰ। ਚੱਲ ਵੀ ਸ਼ੇਰਾ।
ਹੋਰ ਤਾਂ ਨਹੀਂ ਕੋਈ ਸਮਾਨ ਹੀ ਆਪਣਾ ਇੱਥੋਂ ਵਾਲਾ? ਇਹਦਾ ਕੰਮ ਨਿਬੜ ਗਿਆ, ਹੁਣ ਨਵੇਂ ਪਾ ਦੇ। ਬਣ ਗਈ ਚਾਹ ਆਪਣੇ ਦੂਸਰੇ ਡੇਰੇ ਤੇ ਹੁਣ। ਵਾਹਿਗੁਰੂ।
ਹੁਣ ਲੱਗੀ ਨਹੀਂ ਪਰਨੇ ਨਾ ਪੁਣੀ ਦੀ ਅੱਗੇ ਚੱਕੋ ਨਹੀਂ ਪਾਵੇ।
ਪਰਨਾ ਧੋਤਾ ਯਾਰ ਮਣੀ, ਇਹ ਨਾ ਹੋਵੇ ਭੈਣ ਚ ਮਾਰਿਆ ਮੈਲ ਦਾ ਪਰਨਾ ਹੋਏ, ਜਿਹਦੇ ਵਿੱਚ ਦੀ ਲੰਘਦੀ ਆ ਕਾਲੀ ਹੁੰਦੀ ਆ ਚਾਹ।
ਇਹ ਠੀਕ ਆ ਫਿਰ।
ਜਿਹੜਾ ਲੀਵਰ ਵਾਲਾ ਪਰਨਾ ਇਹ ਕਾਲੀ ਕਰਦੀ ਨਹੀਂ ਚਾਹ ਨੇ।
ਮੈਂ ਨਾ ਪੱਤੀ ਨੇ ਹੋਣਾ ਅਸਰ ਕੀਤਾ ਇਹਨੂੰ ਅਸਰ ਨਹੀਂ ਕੀਤਾ। ਮੈਂ ਅੱਜ ਗਰਮ ਜਲ ਬਣਾਇਆ।
ਆ ਖੱਤੇ 'ਚ ਅੱਜ ਰਾਜਸਥਾਨ 'ਚ ਪਾਣੀ ਛੱਡਿਆ ਵਾ ਤੇ ਚਾਰ ਦਿਨ ਹੋ ਗਏ ਮੋਟਰ ਚੱਲਦੀ ਨੂੰ, ਇੰਨਾ ਥਾਂ ਭਰਿਆ ਹੋਣਾ। ਇੰਜਣ ਫਿੱਟ ਕੀਤਾ ਜਵਾਨਾ, ਹੁਣ ਇਹ ਕੱਢੂ ਕੜਾਪੇ। ਇਹ ਵੀਰ ਬਾਈ ਕਈ ਪੁੱਛਦੇ ਰਹਿੰਦੇ ਕਿੱਥੋਂ ਮਿਲਦੇ ਆ ਇੰਜਣ, ਇਹ ਬਟਾਲਿਓਂ ਇੰਜਣ ਮਿਲਦੇ ਆ। ਮੈਂ ਪਹਿਲੇ ਦਿਨ ਦਾ ਲੱਗਾ ਝੋਨਾ, ਹੁਣ ਇਹਨੂੰ ਖਾਦ ਖੂਦ ਦੀ ਤਿਆਰੀ ਕਰਦੇ ਆ। ਖਾਦ ਲੇਟ ਹੋ ਗਈ ਯਾਰ, ਟਰੈਕਟਰ ਜਿਹਾ ਥੋੜਾ ਜਿਹਾ ਖਰਾਬ ਆ, ਉਹਦੇ ਟਾਇਰਾਂ ਨੂੰ ਨਾ ਲਵਾ ਕੇ ਲਿਆਉਣੀ ਪੱਤਰੀ ਜੀ, ਉਹਦਾ ਕਰਕੇ।
ਇਹ ਲੈ ਲਿਆ ਕਸੂਤਾ ਬੰਦਾ। ਉਹ ਰੇਸ ਛੋੜ, ਕਲੱਚ ਛੋੜ, ਕਲੱਚ ਛੋੜ, ਕਲੱਚ ਛੋੜ, ਉਹ ਛੋੜ।
ਇੱਕ ਜਨਰੇਟਰ ਪਾ ਲਿਆਂਦਾ ਹੋਰ, ਆਹ ਦੂਸਰੀ ਮੋਟਰ ਤੇ ਲਾਉਨੇ ਆ। ਮਸ਼ੀਨ ਧੋਦੇ ਦੀ ਵੀਡੀਓ ਬਣਾ ਲਈਏ, ਬਲੌਗ 'ਚ ਪਾ ਦਾਂਗੇ।
ਅੱਜ ਕਹਿੰਦੇ ਮੁੰਡੇ ਮਸ਼ੀਨ ਧੋਣ ਲੱਗ ਪਏ ਆ।
ਡੈਕ ਡੁੱਕਾ ਰੀਝ ਨਾ ਪਿਓ। ਬਣਾਤੀ ਬਣਾਤੀ।
ਘੈਂਟ ਹੋ ਗਿਆ ਜੀ।
ਜੱਸੀ ਵਿਚਾਰੀ ਆਪਣੀ ਰੁੱਲ ਜਾ ਗਈ।
ਫਿਰ ਉਦੋਂ ਨਹੀਂ ਕਰਨੀ ਆਪਾਂ।
ਜਾਂਦੇ ਜਾਂਦੇ
ਜਾਂਦੇ ਜਾਂਦੇ ਚਾਚਾ।
ਡਰੀ ਕਾਹਤੋਂ ਜਾਂਦਾ ਯਾਰ? ਆ ਗਏ ਹੁਣ ਦੇ ਆ।
ਉਹ ਬਾ ਠੀਕ ਆ, ਔਰ ਆਪਾਂ ਤਾਰਾਂ ਪਹੁੰਚ ਜਾਣੀਆਂ। ਔਰ ਭਾਊ ਧੁੱਪੇ ਹੋਏ ਨਾ, ਛਾਵੇਂ ਰਹੂਗਾ ਸਗੋਂ। ਆਪਣੇ ਜੱਸਾ ਭੱਟੀ ਪਾਣੀ ਲੈ ਆਇਆ।
ਬਰਫ ਤੇ ਮਾਰੋ ਬਰਫ। ਆ ਚੀਜ਼ ਤੇ ਮਾਰੋ। ਫੋਕਸ ਕਰੋ ਨਾ ਕੈਮਰਾ ਫੋਕਸ।
ਆ ਗਰਮੀਆਂ 'ਚ ਘੱਟ ਹੀ ਮਿਲਦੀ ਆ।
ਇਹ ਨਸੀਬਾਂ ਵਾਲੇ ਆ ਜਿਹੜੇ ਪੀਣ ਡਏ ਆ ਸਾਡੇ ਵਰਗੇ।
ਤੇ ਚੌਲਾ ਜਿਹਾ ਹੋ ਕੇ ਕਾਹਤੋਂ ਤੁਰਦਾ?
ਬਾਈ ਗੁੱਗੂ ਗਿੱਲ ਬਣ ਡਿਆ ਮੈਂ।
ਗੱਗੂ ਗਿੱਲਣੀ ਆ।
ਆਹ ਫਿਰ ਆਦਾ ਫੋਨ ਫੜ।
ਵੇ ਪਾਵਰ ਬੈਂਕ ਠੀਕ ਆ ਫਿਰ।
ਨਾ ਵਧੀਆ ਫਿਰ।
ਪੰਜ ਦਿਨ ਕੱਢਦਾ।
ਮੜਾ ਪਾ ਦੇ ਧੋ ਕੇ ਪਾਣੀ।
ਕਹਿੰਦੇ ਬਰਫ਼ ਕਾਹਤੋਂ ਲੈ ਕੇ ਗਿਆ? ਵਾਜਾਂ ਮਾਰਦੇ, ਬਰਫ਼ ਕਾਹਤੋਂ ਖੜੀ ਹੂੰ?
ਮੰਜਾ ਵੀ ਲੈ ਜਾ।
ਠੰਡੀ ਵੀ ਨਹੀਂ ਲੰਘਦੀ ਹੁੰਦੀ ਸੀ ਜਦੋਂ ਦੇ ਅਸੀਂ ਉਹ ਲੰਘੇ ਹੋਏ ਆ ਦੋ ਹਜ਼ਾਰ ਨੌਂ ਦੇ।
ਅੱਛਾ, ਕਿੱਥੇ ਲੰਘ ਗਿਆ
ਕਿੱਥੇ?
ਠੀਕ ਆ, ਆਪਣੇ ਬਿੱਲਿਆਂ ਵਾਲੇ ਚ ਬਾਰੇ ਚ।
ਤੂੰ?
ਬੂਹ ਵਾਲਾ ਪਤਾ ਨਹੀਂ ਲੰਘ ਗਿਆ ਵਾ ਜਿਹੜਾ ਹਿਸਾਬ ਆ ਤੇ।
ਠੀਕ ਆ।
ਤੁਰਦਾ ਵੇਖ।
ਇਹਨੂੰ ਬੰਦੇ ਪਾ।
ਆ ਤੁਰਦਾ ਫਿਰਦਾ, ਨੀਂਦ ਪੂਰੀ ਕਰ ਲੈਂਦਾ।
ਲੱਕ ਚ ਭਾਵਾਂ ਨਾ ਪੈ ਜਾਣਾ ਜੀ।
ਕਹਿੰਦਾ ਮੈਂ ਡਰਮ ਲਾਉਣਾ, ਭਾਵੇਂ ਮੇਰੇ ਲੱਕ 'ਚ ਵਲਣਾ ਪੈ ਜੀ।
ਮੈਂ ਯਾਰ ਮੇਰਾ ਐਵੇਂ ਨਾ ਬਦਨਾਮ ਕਰੀ, ਮੈਂ ਤੇ ਕੁਛ ਖਾਣਾ ਨਹੀਂ ਪੀਣਾ ਨਹੀਂ।
ਹਾਂ, ਨਹੀਂ ਖਾਣਾ, ਉਦਾਂ ਹੀ ਕਰਦੇ ਪਏ ਤੈਨੂੰ।
ਹਾਂ।
ਨਿਆਣਾ ਸੁੱਤ ਕੱਟਣ ਲੱਗਾ ਲੱਗਦਾ।
ਥੱਲੇ ਫੱਟੀ ਰੱਖ ਲਿਆ ਕਰ ਭਰਾਵਾ।
ਆਪਣੇ ਦਾ ਡਾਟ ਕਰੀ ਜਾਂਦਾ, ਕਹਿੰਦਾ ਸਵੇਰ ਦੀ ਚਾਬੀ ਇਹ ਆਪਣੇ ਕੋਲੇ ਆ।
ਕੌਣ?
ਟੋਟੀ।
ਟੋਟੀ ਨਹੀਂ ਸਾਡੇ ਕੋਲ ਨਹੀਂ ਚਾਬੀ ਹੈਗੀ ਵੀਰ।
ਨਹੀਂ ਕਰਦੇ ਨੇ।
ਖਲੋਤਾ ਰਵੇ ਫਿਰ ਉੱਥੇ, ਹੋਰ ਕੀ ਆ।
ਥੱਲੇ ਫੱਟੀ ਰੱਖ ਲਈ, ਹੱਥ ਪਹੁੰਚ ਜੂ।
ਮਾੜਾ ਚੁੱਕ ਕੇ ਥੱਲੇ ਮਿੱਟੀ ਕੱਢਦੀ ਹੋ ਰਹੀ ਹੈ ਨਾ, ਪੱਧਰਾ ਹੋ ਜਾਊਗਾ ਜਨਰੇਟਰ।
ਉਹਦੇ ਆ ਯਾਰ, ਇਹਨੂੰ ਦੇ ਦੇ।
ਮੈਂ ਚਾਚਾ ਇੱਥੇ ਕੀ ਚਾਹੀਦਾ, ਸ਼ਾਮੇ ਬ- ਰਹਿੰਦਾ ਇਦਾਂ ਦੇ।
ਪਤਾ ਕੀ ਹੈ, ਤੂੰ ਸਮਝਣਾ ਨਹੀਂ, ਜੋ ਇੱਥੋਂ ਛਾਂ ਆ ਟਾਹਲੀ ਦੀ ਛਾਂ ਆਣੀ ਆ।
ਆਇਆ।
ਹੁਣ ਠੰਡਾ ਹੋ ਗਿਆ, ਹੁਣ ਨਹੀਂ ਕੋਈ ਚੱਕਰ, ਮੁੜ ਕੇ ਟਾਲੀ ਦੀ ਹਾਂ।
ਦੁਪਹਿਰੇ ਜ਼ਿਆਦੀ ਹੁੰਦੀ ਆ।
ਆਹੋ।
ਉਦੋਂ ਬਾਰਾਂ ਟਾਹਲੀ ਦੀ ਛਾਂ ਹੁੰਦੀ।
ਹੁਣ ਤਾਂ ਠੰਡਾ ਹੈ।
ਹੂੰ ਹੂੰ।
ਹਾਂ, ਹੋਰ ਝੱਟ ਨੂੰ ਘੰਟੇ ਨੂੰ ਸ਼ਾਮਾਂ ਪੈ ਗਈਆਂ, ਠੰਡਾ।
ਤੇਲ ਦਾ ਡਰਮ ਨਾਲੇ ਭਰ ਲਿਆਂਦਾ।
ਸ਼ਾਮਾਂ ਪੈ ਗਈਆਂ, ਘੰਟੇ ਨੂੰ ਸ਼ਾਮਾਂ ਪੈ ਜਾਣੀਆਂ ਹੁਣ।
ਹੁਣ ਦਿਨ ਰਾਤ ਜਨਰੇਟਰ ਚੱਲਣਾ।
ਸ਼ਾਮੇ ਘੁੰਮਣ ਆਪਣੇ ਸੂਰਜ ਉੱਧਰ ਜਾਣਾ।
ਦੱਸਦਾ ਉਰੇ ਆ। ਆਹ ਹੋਣੀਆਂ ਟਰਾਂਸਫਾਰਮ ਵਾਲੇ ਪਾਸੋਂ, ਗੱਲ ਸੁਣ ਲੈ ਮੇਰੀ, ਇੱਧਰ ਆ, ਜੇ ਕਿਤੇ ਆਪ ਨੂੰ ਲਾਉਣਾ ਪਵੇ।
ਇਹਨੂੰ ਰਹਿਣ ਤੇ ਤੈਨੂੰ ਸਾਥ ਜੱਸੇ ਨੂੰ।
ਨਹੀਂ ਨਹੀਂ, ਰਾਣਾ ਫੋਰਮੈਨ ਨਾਲ।
ਨਹੀਂ ਨਹੀਂ ਭਾਊ, ਜੱਸੇ ਨੂੰ ਜਾ ਸਿਖਾਓ।
ਪਰ ਦੋ ਫੱਟੀਆਂ ਲਿਆ ਕੇ ਦੇਣੀਆਂ ਪੈਣੀਆਂ ਇਹਨਾਂ ਥੱਲੇ ਰੱਖ ਕੇ ਖਲੋ।
ਇਹਦਾ ਹੱਥ ਨਹੀਂ ਪਹੁੰਚਿਆ ਕਰਨਾ।
ਆਹ ਫੇਸ ਐਂ ਪਿਆ ਨਾ ਉਤਲਾ ਟਰਾਂਸਫਾਰਮ ਵਾਲਾ ਕਨੈਕਸ਼ਨ ਕੱਟਿਆ ਜਾਣਾ ਈ।
ਗਲਤ ਲਾਤਾ ਜਨਰੇਟਰ ਲਾ ਕੇ ਲਾਉਣਾ।
ਓਕੇ, ਇਧਰ ਮਾਰ ਭਾਈ ਨਾਲੇ।
ਜੈ ਸਾਹਿਬ ਵੱਲ।
ਹਾਂ ਸਾਰਾ, ਅੱਗੇ ਤੁਹਾਡੀ ਡਿਊਟੀ ਕਿੱਥੇ ਸੀ?
ਬਾ ਏਦਾਂ ਫੇਸ ਮੁੜ ਕੇ ਤਾਂ- ਤਾਰਾਂ ਲਾ ਕੇ ਤੇ ਮੁੜ ਕੇ ਜਨਰੇਟਰ ਦੀ ਤਾਰ ਲਾ ਕੇ ਤੇ ਫੇਰ ਫੇਸ ਲਾਇਆ ਕਰਨੇ ਉਹਨਾਂ ਬੱਤੀ ਸਾਲਾ ਜਨਰੇਟਰ ਚੱਲਦੇ ਮੁੜ ਕੇ।
ਓਕੇ, ਤੇ ਜਮਾ ਕਰ ਲਾਂਗੇ ਸਗੋਂ ਜਨਰੇਟਰ 'ਚ।
ਜਨਰੇਟਰ 'ਚ ਜੋੜੀ ਜਾਵਾਂਗੇ।
ਆਹੋ, ਜਦੋਂ ਲੋੜ ਹੋਈ ਉਨੀ ਕੁ ਕੱਢ ਲਈ।
ਥਰਮਾ ਪਲਾਂਟ ਹੀ ਆਪਦਾ ਲਾ ਦਈਏ ਆਪਾਂ।
ਲੱਗ ਹੀ ਜਾਣਾ ਵਾ।
ਪਾ ਲਈ ਰੇੜੀ ਜਾਂਦੀ ਚੱਲ ਗਈ।
ਨੇ ਇਕੱਲੇ ਨਹੀਂ ਲਾਉਣਾ।
ਪਰੇ ਆ ਮੋਢੇ।
ਸਾਰੇ ਪਰਾਂ ਜਾਓ ਹੁਣ।
ਥੱਲੇ ਨਾ ਦੇ ਦੇ ਆਪਾਂ ਨੂੰ।
ਪਰੇ ਜੱਫਾ ਪਾ ਮੋਢੇ ਚੁੱਕ ਕੇ।
ਸ਼ਾਮੇ ਹੋਣੇ ਦੋ ਮੈਨੂੰ।
ਸਾਡਾ ਨਾ ਵਿੱਚ ਆਵੇ।
ਪਰਾਂ ਆਇਓ, ਵੇਖਿਓ।
ਕਹਿੰਦੇ ਆਉ- ਆਉਣ ਵਾਲੀ ਨੌਜਵਾਨੀ ਵੇਖ ਲਓ।
ਮੇਰਾ ਵੀ ਤੇਲ ਨਾ ਰੋਲਦੀ।
ਤੇਲ ਨੂੰ ਛੱਡ, ਆਪ ਨਾ ਡਰਮ ਥੱਲੇ ਆ ਜੀ।
ਉਹ ਪਰਲੇ ਬੰਨੇ ਨੂੰ ਹਵਾ ਵੱਜੀ, ਉਹਨੂੰ ਢੱਕਣ ਦੇ ਨਾਲ ਹੀ ਲੈ ਕੇ ਤੇ ਉਹ ਜਾ ਕੇ ਵੱਜਣਾ ਨਾਲ ਹੀ।
ਚਾਚਾ ਰੋਕ ਜਾ ਮੜਾ, ਤੇਲ ਲਾ ਲੈਂਦੇ।
ਇੱਧਰ ਰੱਬ ਦਾ ਨਾਂ ਨਾ ਦਵਾ ਦੇਣੇ।
ਨਹੀਂ ਉਹ ਭਾਜੀ।
ਜਿੱਡੇ ਬਣਾਉਣ ਡਿਆ ਤੁਹਾਨੂੰ।
ਯਾਰ ਬਲੌਗ ਬਣਦਿਆ, ਗਾਲ ਨਾ ਕੱਢਿਆ ਕਰੋ।
ਗੱਡੀ ਜਾਂਦਾ ਵਿੱਚ ਤੂੰ।
ਵਾ ਤੂੰ ਕਹਿੰਦਾ ਮੇਰੇ ਸਹੁਰੇ ਵੇਂਦੇ ਆ।
ਓਏ ਉਰੇ ਆਓ, ਬਲੌਗ ਬੰਦ ਕਰੋ, ਇੱਧਰ ਆਓ।
ਆਇਓ, ਹੱਥ ਫੜੋ ਯਾਰ।
ਉਹ ਲੱਭੂ ਐਵੇਂ ਕਿੱਲੀ ਜਾਂਦਾ ਜੀ।
ਖਿੱਚੋ ਆ ਨੂੰ ਥੱਲੋਂ, ਖਿੱਚੋ ਡਰਮ, ਖਿੱਚੋ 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 ਡਰਮ, ਖਿੱਚੋ ਖਿੱਚੋ ਖਿੱਚੋ।
ਹੁੱਕ ਤੇ ਰੱਖੋ ਥੋੜੇ ਹੌਲੀ ਜੇ।
ਖਿੱਚੋ।
ਹੁੱਕ ਦੇ ਕਰਨਾ ਵਾ।
ਨਾ ਨਾ, ਹੁੱਕ ਤੇ ਨਹੀਂ ਕਰਨਾ।
ਲੰਮਾ ਐਨ, ਲੰਮਾ ਐਨ ਪਾਉਣੇ।
ਆਪਾਂ ਉਰਾਣੇ ਆਦਲ ਨੂੰ ਲੰਮਾ ਪਾ।
ਧਿਆਨ ਨਾਲ, ਹੁਣ ਸੰਭਲਣਾ ਹੀ ਤੂੰ।
ਚੱਲ ਚੱਲ ਖਿੱਚੋ।
ਯਾਰ ਭਾਊ ਰਾਣਾ ਵਾ ਉਹ।
ਪੈ- ਪੈਰ ਪੂਰ ਬਚਾ ਲਿਓ ਆਦੇ, ਪੈਰ ਪੂਰ ਪਾ ਦੇ, ਸਾਈਡ ਤੇ ਹੋ ਜਾਓ। ਬਸ ਛੱਡ ਦੋ, ਛੱਡ ਦੋ।
ਭਾਜੀ ਤੈਨੂੰ ਦੱਸਿਆ ਇਹ
ਕੀ ਖਿਆਲ ਆ?
ਖਿਆਲ ਤੇ ਬਹੁਤ ਤਗੜੇ ਤਗੜੇ ਆ।
ਬਹੁਤ ਕੰਮ ਕੀਤਾ ਹੋਇਆ ਇਹ ਬੜੇ।
ਨੱਪਾ ਕਿੱਲੀ
ਢੋਟੀ ਸਾਹਿਬ ਗਾਂਹ ਕਰੋ ਜੀਪ ਹੁਣ।
ਯਾਰ ਮਾਰ ਸਭ ਬਾਬੇ ਦਾ ਨਾਂ ਲੈ ਕੇ।
ਕੀ ਖਿਆਲ ਆ?
ਮਾਰੋ ਸਲਫ ਲੈ ਕੇ ਬਾਬੇ ਉਹਨਾਂ।
ਧੰਨ ਬਾਬਾ ਬਿਧੀ ਚੰਦ, ਧੰਨ ਬਾਬਾ ਪਾਲਾ ਗਊਆਂ ਵਾਲਾ, ਜਿਹਨਾਂ ਪੰਜਾਹ ਸਾਲ ਸੇਵਾ ਕੀਤੀ।
ਤੇ ਆਪਾਂ ਇੱਕ।
ਚਾਰ ਬਦਲ ਤੇਰੀ ਟੁੱਟੀ ਜਾਵੇ। ਗੱਲਾਂ ਕਰਦੇ ਵਿੱਚ ਵਧੀਆ ਲੱਗੀ ਆ।
ਉਰਲੇ ਚ ਲਾ ਦੇ। ਬੈਠਾ ਕਿਹੜਾ ਜਾਂਦਾ ਪਿਆ। ਗਾਰਾ ਬਾਹਰ ਰਹਿਣਾ ਚੰਗਾ ਹੁੰਦਾ।
ਚੁੱਪ ਕਰੋ ਯਾਰ।
ਬਸ ਬੰਦ ਕਰ। ਨਹੀਂ ਫੋਨ ਤੇ ਗਿਆ। ਨਾ।